ਕਲਯੁਗ ਵਿੱਚ ਕੀ ਹੋਵੇਗਾ, ਅੱਜ ਆਪਾਂ ਇਸ ਕਹਾਣੀ ਦੁਆਰਾ ਜਾਣਾਂਗੇ। ਤਾਂ ਸ਼ੁਰੂ ਕਰਦੇ ਹਾਂ ਕਹਾਣੀ। ਸਹੁੰ ਰੱਬ ਦੀ ਜੇ ਕੋਈ ਛੱਡ ਕੇ ਗਿਆ ਤਾਂ ਸੁਣਦੇ ਹਾਂ ਪੂਰੀ ਕਹਾਣੀ। ਇੱਕ ਵਾਰ ਦੀ ਗੱਲ ਹੈ, ਇੱਕ ਛੋਟੇ ਪਿੰਡ ਵਿੱਚ ਇੱਕ ਬੁੱਧੀਮਾਨ ਵਿਅਕਤੀ ਅਤੇ ਇੱਕ ਨੌਜਵਾਨ ਵਿਅਕਤੀ ਰਹਿੰਦੇ ਸਨ। ਬੁੱਧੀਮਾਨ ਵਿਅਕਤੀ ਨੂੰ ਲੋਕ ਅਕਸਰ ਸੁਝਾਅ ਦੇਣ ਅਤੇ ਜੀਵਨ ਦੇ ਮੁੱਦੇ ਤੇ ਸਲਾਹ ਮਸ਼ਵਰੇ ਲਈ ਪਸੰਦ ਕਰਦੇ ਸਨ। ਨੌਜਵਾਨ ਵਿਅਕਤੀ ਹਰ ਦਿਨ ਆਪਣੇ ਕੰਮ ਵਿੱਚ ਬੇਹੱਦ ਫਸਿਆ ਰਹਿੰਦਾ ਸੀ, ਪਰ ਉਹ ਕਦੇ ਵੀ ਆਪਣੇ ਇਰਾਦਿਆਂ ਵਿੱਚ ਧੀਰਜ ਨਹੀਂ ਰੱਖਦਾ ਸੀ ਅਤੇ ਤੇਜ਼ੀ ਨਾਲ ਕੰਮ ਕਰਨਾ ਚਾਹੁੰਦਾ ਸੀ। ਇੱਕ ਦਿਨ ਉਹ ਬੁੱਧੀਮਾਨ ਵਿਅਕਤੀ ਦੇ ਕੋਲ ਗਿਆ ਅਤੇ ਪੁੱਛਿਆ, ਪਹਿਲੇ ਅਤੇ ਅੱਜ ਦੇ ਸਮੇਂ ਵਿੱਚ ਲੋਕ ਕਿਉਂ ਵੱਖਰੇ ਹਨ? ਕਲਯੁਗ ਵਿੱਚ ਕੀ ਹੋਵੇਗਾ? ਬੁੱਧੀਮਾਨ ਵਿਅਕਤੀ ਨੇ ਹੱਸ ਕੇ ਉੱਤਰ ਦਿੱਤਾ, ਬੇਟਾ, ਜਦੋਂ ਮੈਂ ਤੈਨੂੰ ਇਹ ਗੱਲ ਦੱਸਾਂਗਾ ਤਦ ਤੂੰ ਸਮਝ ਪਾਵੇਂਗਾ ਕਿ ਕਲਯੁਗ ਦੇ ਇਸ ਦੌਰ ਵਿੱਚ ਕਿਵੇਂ ਲੋਕ ਜੀਵਨ ਬਿਤਾਉਂਦੇ ਹਨ। ਉਹ ਦੱਸਦਾ ਹੈ, ਪਹਿਲੇ ਸਮੇਂ ਵਿੱਚ ਲੋਕ ਕਾਫ਼ੀ ਸਹਿਯੋਗੀ ਹੁੰਦੇ ਸਨ, ਜਿਵੇਂ ਕਿ ਕਿਸਾਨ ਆਪਣੇ ਖੇਤਾਂ ਵਿੱਚ ਖੁਸ਼ ਰਹਿੰਦਾ ਸਨ, ਉਹਨਾਂ ਦਾ ਕੰਮ ਅਤੇ ਸੰਤੋਖ ਦੇ ਨਾਲ ਜੀਵਨ ਬਿਤਾਉਂਦੇ ਸਨ। ਪਰ ਹੁਣ ਕਲਯੁਗ ਵਿੱਚ ਦੁਨੀਆ ਦੀ ਰੋਟੀ ਅਤੇ ਪੈਸੇ ਲਈ ਲੋਕ ਆਪਣੀ ਜ਼ਿੰਦਗੀ ਖਤਮ ਕਰਨ ਨੂੰ ਤਿਆਰ ਹੋ ਜਾਂਦੇ ਹਨ। ਨੌਜਵਾਨ ਨੇ ਕਿਹਾ, ਪਰ ਇਹ ਕਿਵੇਂ ਹੋ ਸਕਦਾ ਹੈ? ਲੋਕ ਤਾਂ ਤੜਕੇ ਉੱਠ ਕੇ ਕੰਮ ਕਰਦੇ ਹਨ, ਫਿਰ ਵੀ ਕਿਵੇਂ ਸਮਾਜ ਅਤੇ ਜੀਵਨ ਵਿੱਚ ਇਹਨਾਂ ਗੱਲਾਂ ਦਾ ਬਦਲਾਅ ਆ ਰਿਹਾ ਹੈ? ਬੁੱਧੀਮਾਨ ਵਿਅਕਤੀ ਨੇ ਮੁਸਕਰਾਉਂਦੇ ਹੋਏ ਕਿਹਾ, ਅੱਜ-ਕੱਲ੍ਹ ਦੇ ਸਮੇਂ ਵਿੱਚ ਤੂੰ ਦੇਖ ਸਕਦਾ ਹੈ ਕਿ ਲੋਕ ਆਪਣੇ ਕੰਮਾਂ ਵਿੱਚ ਦਿਲਚਸਪੀ ਅਤੇ ਪੂਰੀ ਤਰ੍ਹਾਂ ਨਾਲ ਨਹੀਂ ਲੱਗਦੇ। ਉਹ ਘੱਟ ਸਮੇਂ ਵਿੱਚ ਬਹੁਤ ਜ਼ਿਆਦਾ ਹਾਸਲ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਪਰ ਇਸ ਨਾਲ ਉਹਨਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪੈਸਾ ਅਤੇ ਸ਼ੋਹਰਤ ਹੀ ਉਹਨਾਂ ਲਈ ਸਭ ਤੋਂ ਮੁੱਖ ਗੱਲਾਂ ਬਣ ਗਈਆਂ ਹਨ। ਪਰ ਜਦੋਂ ਕਲਯੁਗ ਆਵੇਗਾ ਤਾਂ ਉਹ ਲੋਕ ਜੋ ਆਪਣੇ ਹੌਸਲੇ ਨਾਲ ਕੰਮ ਕਰ ਰਹੇ ਹਨ, ਉਹ ਬਦਲਾਵ ਅਤੇ ਨਵੀਆਂ ਸਥਿਤੀਆਂ ਨਾਲ ਜੁੜਨ ਦੇ ਲਈ ਤਿਆਰ ਰਹਿਣਗੇ। ਨੌਜਵਾਨ ਵਿਅਕਤੀ ਨੇ ਪੁੱਛਿਆ ਕਿ ਇਹ ਕਲਯੁਗ ਕਿਸ ਤਰ੍ਹਾਂ ਦਾ ਹੋਵੇਗਾ? ਬੁੱਧੀਮਾਨ ਨੇ ਕਿਹਾ, ਕਲਯੁਗ ਵਿੱਚ ਲੋਕ ਮੌਕਿਆਂ ਨੂੰ ਖਰਚਣ ਲਈ ਬੇਹੱਦ ਸਖਤ ਹੋ ਜਾਣਗੇ। ਉਹ ਆਪਣੇ ਪਰਿਵਾਰ ਅਤੇ ਦੋਸਤਾਂ ਨੂੰ ਤਿਆਗ ਦੇ ਕੇ ਫਿਰ ਆਪਣੇ ਖੁਦ ਦੇ ਹਿੱਤ ਵਿੱਚ ਲੱਗ ਜਾਣਗੇ। ਇਸ ਸਮੇਂ ਬੱਚੇ ਵੀ ਆਪਣੇ ਮਾਪਿਆਂ ਨਾਲ ਬਿਲਕੁਲ ਰਿਸ਼ਤਾ ਨਹੀਂ ਰੱਖਣਗੇ ਅਤੇ ਨਾ ਹੀ ਉਹਨਾਂ ਦੀ ਗੱਲਬਾਤ ਸੁਣਨਗੇ ਅਤੇ ਉਹਨਾਂ ਦੀ ਆਗਿਆ ਅਤੇ ਉਹਨਾਂ ਦੀ ਸਲਾਹ ਨੂੰ ਵੀ ਨਜ਼ਰਅੰਦਾਜ਼ ਕਰਨਗੇ। ਪਰ ਇਹ ਸਫ਼ਰ ਸੌਖਾ ਨਹੀਂ ਰਿਹਾ। ਸੱਚੇ ਦਿਲ ਨਾਲ ਕੰਮ ਕਰਨ ਵਾਲੇ ਲੋਕ ਹੀ ਕਲਯੁਗ ਵਿੱਚ ਵੀ ਆਪਣੀ ਜਗ੍ਹਾ ਬਣਾ ਸਕਣਗੇ। ਕਲਯੁਗ ਦੀ ਕਹਾਣੀ ਵਿੱਚ ਜਿਵੇਂ ਸਮਾਂ ਬਦਲਦਾ ਹੈ, ਮਨੁੱਖ ਦੀ ਸੋਚ ਅਤੇ ਜੀਵਨ ਸੰਸਾਰ ਵਿੱਚ ਵੀ ਬਦਲਦੀ ਹੈ। ਅਸੀਂ ਕਿਸੇ ਵੀ ਚੀਜ਼ ਨੂੰ ਮੁੱਲ ਨਾ ਦੇ ਕੇ ਆਪਣੀਆਂ ਜ਼ਿੰਦਗੀਆਂ ਵਿੱਚ ਪੈਸੇ ਦੀ ਦੌੜ ਜਾਰੀ ਰੱਖਦੇ ਹਾਂ, ਜਿਸ ਨਾਲ ਅਸੀਂ ਆਪਣੀ ਅਸਲੀ ਜ਼ਿੰਦਗੀ ਦੀ ਮੂਰਤ ਨੂੰ ਖੋ ਦਿੰਦੇ ਹਾਂ। ਉਹ ਸਮਾਜ ਜੋ ਕਦੇ ਪਿਆਰ ਅਤੇ ਸਹਿਯੋਗ ਨਾਲ ਜੀਵਨ ਬਿਤਾਉਂਦਾ ਸੀ, ਅੱਜ ਸਿਰਫ਼ ਮਾਇਆ ਅਤੇ ਸਹਿਯੋਗ ਦੀ ਦੌੜ ਵਿੱਚ ਖੁਦ ਨੂੰ ਖੋ ਰਿਹਾ ਹੈ। ਅੱਜ ਦੀ ਕਹਾਣੀ ਵਿੱਚ ਆਪਾਂ ਸਿੱਖਿਆ ਹੈ ਕਿ ਕਲਯੁਗ ਵਿੱਚ ਅਸੀਂ ਆਪਣੀ ਅਸਲੀ ਮੂਲ ਅਤੇ ਖੁਸ਼ੀ ਨੂੰ ਪਸੰਦ ਨਾ ਕਰਕੇ ਪੈਸਾ ਅਤੇ ਸਹਿਯੋਗ ਦੀ ਦੌੜ ਵਿੱਚ ਖੁਦ ਨੂੰ ਖੋ ਦਿੰਦੇ ਹਾਂ। ਇਸ ਲਈ ਜ਼ਰੂਰੀ ਹੈ ਕਿ ਅਸੀਂ ਆਪਣੇ ਜੀਵਨ ਨੂੰ ਸ਼ਾਂਤ ਅਤੇ ਸੰਤੋਖੀ ਰੱਖੀਏ। ਤਾਂ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਕਹਾਣੀ ਦੁਆਰਾ ਜੇ ਤੁਹਾਨੂੰ ਸਿੱਖਣ ਨੂੰ ਕੁਝ ਮਿਲਿਆ ਹੈ ਤਾਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਜਾਇਓ ਜੀ।